ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਅੱਜ ਤੁਹਾਨੂੰ ਦੋ ਗੱਬਣ ਝੋਟਾਂ ਦਿਖਾਉਣ ਲੱਗਿਆ, ਪਲੂਣ ਕੱਟੀਆਂ ਕਹਿ ਲਓ, ਝੋਟਾਂ ਕਹਿ ਲਓ, ਜਾਂ ਮੱਝਾਂ ਕਹਿ ਲਓ, ਵੀ ਪਹਿਲੇ ਸੂਏ ਸੂਣ ਵਾਲੀਆਂ, ਠੀਕ ਹੈ। ਹਾਲਾਂਕਿ ਕੁਛ ਕੱਚੀਆਂ ਪੰਗਾਂ ਨਹੀਂ ਆ ਤੇ ਵੀਰ ਨੇ ਕੁਛ ਮਜਬੂਰੀ ਕਰਕੇ ਪਹਿਲਾਂ ਵੇਚਣਾ ਪੈ ਗਿਆ। ਹਾਲਾਂਕਿ ਦਸ ਬਾਰਾਂ ਦਿਨ ਕੱਚੀਆਂ ਹੈਗੀਆਂ, ਬਾਈ ਕਹਿੰਦਾ ਵੀ ਚੱਲ ਪਹਿਲਾਂ ਵੇਚ ਦਿੰਦੇ ਹੈਗੇ। ਸਿੰਗਾਂ ਤੋਂ ਦੋਨੇ ਝੋਟੀਆਂ ਬੜਾ ਸ਼ੌਕੀਨ ਹੈ। ਜਿਵੇਂ ਦੇਖੋ ਪਹਿਲੇ ਨੰਬਰ ਤੇ ਕੱਟੀ ਵੈ ਰਿੰਗ ਸਿੰਗਾ, ਤੇ ਬਾਕੀ ਬਾਈ ਦੀ ਸਾਂਭ ਸੰਭਾਲ ਤੁਹਾਨੂੰ ਦੱਸ ਦੇ ਵੀ ਪੂਰਾ ਗੋਲ ਮਟੋਲ ਪੰਗਾ, ਠੀਕ ਹੈ। ਕੋਈ ਲਿੱਸੀ ਲਾਵੇਂ ਨਹੀਂ, ਬਾਕੀ ਥੋੜਾ ਕੱਚੀਆਂ ਉਸ ਹਿਸਾਬ ਨਾਲ ਥੋੜੀ ਜੱਜਮੈਂਟ ਕਰ ਲਿਓ। ਬਾਕੀ ਤੁਹਾਨੂੰ ਨੇੜੇ ਹੋ ਕੇ ਅੱਡਰ ਦੀ ਕੁਆਲਿਟੀ ਮੈਂ ਚੈੱਕ ਕਰਾ, ਠੀਕ ਆ। ਜਿਵੇਂ ਆਹ ਕੱਟੀ ਥਾਂ ਨੇ, ਠੀਕ ਆ। ਸਿੰਘ ਸੁ ਇਹਦੇ ਵੀ ਕੱਟੀ ਸ਼ੌਕੀਨ ਹੈ। ਬਾਕੀ ਜਿਹੜਾ ਭਰਾ ਖਰੀਦੂ ਕੋਲ ਆ ਕੇ ਕਿਸੇ ਵੀ ਢੰਗ ਤੋਂ ਤਸੱਲੀ ਕਰ ਸਕਦਾ ਗਾ। ਤੇ ਬਾਕੀ ਕਰਾਂ ਬਾਈ ਨਾਲ ਗੱਲਬਾਤ ਵੀ ਕੀ ਡਿਟੇਲ ਆ, ਕਿਹੜਾ ਪਿੰਡ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਈ ਨਾਮ ਤੇ ਐਡਰੈਸ ਬੋਲ ਆਪਣਾ।
ਨਾਮ ਮੇਰਾ ਵੀ ਗੁਰਜੀਤ ਸਿੰਘ, ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਬਾਈ।
ਭਗਤਾ ਬਾਈ ਕਾ ਖਾਸ ਹੀ ਆ ਗਿਆ ਨਾ,
ਹਾਂ, ਖਾਸ ਹੈ, ਮੇਨ ਚੌਕ ਤੋਂ ਕਿਲੋਮੀਟਰ ਦੇ ਘਰ ਆਪਣਾ ਬਾਈ।
ਮੇਨ ਚੌਂਕ ਤੋਂ।
ਹਾਂ ਬਾਈ, ਪੂਰਨਾਨੰਦ ਬਾਬਾ ਪੂਰਨਾਨੰਦ ਕੁਟਕਾਂ ਨੂੰ ਰਾਹ ਜਾਂਦੀ ਆ, ਉੱਥੇ ਘਰ ਆਪਣਾ ਬਾਈ, ਨੇੜੇ ਭਾਈ ਵੱਲੋਂ ਸਕੂਲ ਆ।
ਠੀਕ ਹੈ। ਤੇ ਆਪਣਾ ਮੋਬਾਈਲ ਨੰਬਰ?
ਅਠਾਨਵੇਂ ਸੱਤ ਇਕਿਆਸੀ ਬਿਆਸੀ ਪੰਜ ਅਠਾਈ ਬਾਈ।
ਦੋਨੇ ਕੱਟੀਆਂ ਇਹ ਵਪਾਰ ਦਾ ਕੰਮ ਹੈ ਜਾਂ ਖਰੀਦਣ ਦਾ ਕੰਮ ਹੈ ਬਾਈ?
ਦੋਨੇ ਕੱਟੀਆਂ ਬਈ। ਨਹੀਂ ਬਈ, ਆਪਣੇ ਊਂ ਪਹਿਲਾਂ ਕੰਮ ਕਰਦੇ ਵਪਾਰ ਦਾ ਵੀ, ਇਹ ਝੋਟੀਆਂ ਕੱਚੀਆਂ ਆਪਣਾ ਘਰ ਦੀਆਂ ਪਾਲੀਆਂ ਹੋਈਆਂ ਹੁਣ ਕੱਚੀਆਂ।
ਇਹ ਕੱਟੀਆਂ ਘਰ ਦਾ ਵਾਲਾ ਵਾ।
ਹਾਂ, ਘਰ ਦਾ ਮਾਲ।
ਠੀਕ, ਹੁਣ ਵਪਾਰ ਕਰਦੇ ਆਪਾਂ।
ਨਹੀਂ, ਹੁਣ ਨਹੀਂ ਕਰਦੇ ਬਈ ਆਪਾਂ।
ਠੀਕ ਹੈ। ਜੇ ਪਹਿਲਾਂ ਨੰਬਰ ਤੇ ਆਹ ਕੱਟੀ ਆ ਨਾ, ਇਹ ਇਹ ਦੋਨੇ ਪਲੂਣੀ ਪਹਿਲੇ ਸੂਈ ਆ।
ਹਾਂ ਬਈ, ਦੋਨੇ ਪਲੂਣ ਆ ਵੀ ਕਰਦੇ। ਇਹਦੀ ਤਾਂ ਆਪਣੇ ਕੋਲ ਮਾਂ ਵੀ ਹੈਗੀ ਆ ਵੀ, ਸੋਲਾਂ ਸਤਾਰਾਂ ਕਿਲੋ ਦੁੱਧ ਦਾ, ਮਗਰ ਆਪਣੇ ਕੋਲ ਮਾਂ ਖੜੀ ਆ, ਸੂਈ ਵੀ ਹੁਣ ਤਾਜੀ।
ਅੱਛਾ ਠੀਕ ਹੈ। ਕਿੰਨੇ ਕਟਾਂ ਦੀ ਕੱਚੀ ਪਿਆ ਝੋਟੀ?
ਇਹਦੇ ਵੀ ਪੰਜ ਤਰੀਕ ਨੂੰ ਦਿਨ ਪੂਰੇ ਆ।
ਪੰਜ ਨੂੰ।
ਹਾਂ ਬਈ, ਹਾਂ ਹਾਂ ਬਈ, ਹਾਂ ਹਾਂ ਬਈ,
ਅੱਜ ਛੱਬੀ ਤਰੀਕ ਨੂੰ ਵੀਡੀਓ ਬਣਾ ਰਿਹਾ ਆਪਾਂ, ਛੱਬੀ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਚ ਪੰਜ ਤੇ ਉਹ ਚਾਰ ਨੌ, ਜਾਣੀ ਦਸ ਦਿਨ ਬਾਕੀ ਪਿਆ ਨਾ, ਨੌ ਦਿਨ।
ਹਾਂ ਹਾਂ ਬਈ। ਆ ਥਣ ਥੁਣ ਵੇਖ ਲੈ, ਪੂਰੀ ਬਿੱਥੀ ਦੇ ਥਾਣਾ ਕੱਟੀ ਦੇ, ਦੰਦਾਂ ਚ ਆ ਬਾਕੀ ਬਈ।
ਹਾਂ ਲੈ ਮੈਂ ਮੂਹਰੇ ਹੋ ਜੀ। ਹਾਂ ਮੂਹਰੇ ਥੋੜਾ, ਹਾਂ ਡਰਦੀ ਥੋੜਾ ਜ਼ਿਆਦਾ ਹੈਗੀ।
ਇਹ ਥੋੜਾ ਡਰਦੀ ਆ ਇਹ ਕੱਟੀ ਨਾ। ਹਾਂ,
ਤੇ ਲੈ ਤੋਰ ਕੇ ਦਿਖਾ ਦੇ, ਕੋਈ ਗੱਲ ਨੀ, ਆਪਾਂ ਤੋਰ ਤੁਰਦੀ ਨਾ ਥਾਂ ਤੁਹਾਨੂੰ ਦਿਖਾ ਦਾਂਗੇ।
ਦਿਖਾ ਦਿੰਦਾ।
ਥਣ ਚਾਰ ਹੀ ਆ, ਸੋਹਣੇ ਗੈਪ 'ਚ ਲੱਗੇ ਵਾ।
ਚਾਰ ਥਾਣਾ ਬਈ, ਦੰਦਾਂ 'ਚ ਕੱਟੀਆਂ ਨੇ,
ਹੂੰ
ਡਰਦੀ ਵਾਲਾ।
ਹਾਂ ਥੋੜਾ ਘਰੂ ਕਰਕੇ ਡਰ ਜਾਂਦਾ ਪਸ਼ੂ।
ਹੂੰ,
ਲਿਆ ਬੋਝ ਕੇ, ਕੋਈ ਗੱਲ ਨਹੀਂ, ਲੈ ਖੜਨੇ। ਲਸਣ ਤੋਰਨ ਦਾ ਮਕਸਦ ਫਿਲਹਾਲ ਇਹੀ ਹੁੰਦਾ ਕੋਈ ਲੰਗ ਲੁੰਗ ਨਾ ਹੋਵੇ। ਹਾਲਾਂਕਿ ਸ਼ਰੀਕ ਬਾਂਤਰ ਕੱਟੀ ਦੀ ਬੜੀ ਸੋਹਣੀ ਹੈਗੀ, ਥੋੜਾ ਜਿਹਾ ਡਰਦੀ ਜ਼ਿਆਦਾ, ਜਿਵੇਂ ਆਹ ਕੱਟੀ ਥੋੜੀ ਜ਼ਿਆਦਾ ਕੂਨੀ ਹੈ, ਇਹਨੂੰ ਕੋਈ ਪਰਵਾਹ ਨਹੀਂ ਬਾਈ ਕਹਿੰਦਾ, ਤੇ ਇਹ ਥੋੜਾ ਜ਼ਿਆਦਾ ਡਰਦੀ ਹੈ ਕਿ ਯਾਰ ਕੋਈ ਅੱਡ ਅੱਡ ਬਲੱਡ ਹੁੰਦਾ ਨਾ।
ਲੰਗ ਲੁੰਗ ਤਾਂ ਪੂਰਾ ਹੀ ਨਹੀਂ ਬਈ ਆਂਦਾ, ਇਹ ਥੋੜਾ ਡਰਦੀ ਆ ਬਈ।
ਲੈ ਮਾੜਾ ਮੂਹਰੇ ਹੋਈ ਦਿਖਾਈਏ ਥਾਂ ਜੇ ਕਿਸੇ ਲੁੱਟਾਂ ਚੱਲ ਜੇ।
ਵੇਖ ਬਈ ਵੇਖ,
ਹੂੰ ਲੈ ਇੱਥੋਂ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਦਾ। ਇਹ ਇੱਥੋਂ ਜਿਵੇਂ ਥਣਾਂ ਦੀ ਬਣਤਰ, ਠੀਕ ਹੈ, ਕਵੈਣੀ ਸ਼ਰਟ ਤੋਂ ਦੇਖ ਸਕਦੇ ਹੋਗੇ।
ਨੇੜੇ ਕਰਕੇ ਦਿਖਾ ਦੇ ਬਈ।
ਹਾਂ ਮੈਂ ਥੋੜੀ ਇੱਥੋਂ ਦੇਖ ਲਓ।
ਉੱਪਰ ਹੀ ਬੜਾ ਮੰਨਦੀ ਆ ਬਈ ਇਹ।
ਹੂੰ ਇੱਧਰ ਤੁਹਾਨੂੰ ਮੈਂ ਬਹਿਣੀ ਸਾਈਡ ਤੋਂ ਦਿਖਾਉਣਾ, ਇਹ ਇੱਥੋਂ ਦੇਖ ਸਕਦੇ ਹੋ ਨਾ, ਥਣ ਸੋਹਣੇ ਚਾਰ ਲੱਗੇ ਹੋਏ ਹੈਗੇ।
ਚਾਰ ਆ ਵਿਚਾਰ ਆ, ਵੇਖ ਲੈ,
ਹਾਂ ਸੋਹਣੇ ਗੈਪ ਚ ਹੈਗੇ। ਤੇ ਬਾਕੀ ਚੱਪ ਤੋਂ ਹੋਏ ਤੈਨੂੰ। ਹੂੰ ਲੇਵਾ ਸੋਹਣਾ ਹੋਣਾ ਨਾ।
ਲੇਵਾ ਪੂਰਾ ਉਹ ਚਾਕਲੀ ਵਾਲਾ ਲੇਵਾ ਕੱਢੂ, ਐ ਨਹੀਂ ਬਈ।
ਹਾਂ ਠੀਕ ਹੈ। ਤੇ ਦੋ ਨੰਬਰ ਤੇ ਹੈਗੀ ਇਹ, ਇਹ ਕਿੰਨੇ ਟਾਂ ਦੀ ਕੱਚੀ ਪਈ ਆ?
ਇਹਦੇ ਬਈ ਤਿੰਨ ਤਰੀਕ ਨੂੰ ਦਿਨ ਪੂਰੇ ਆ ਬਈ।
ਅੱਛਾ ਇਹਦੇ ਨਹੀਂ ਹਫਤਾ ਬਾਕੀ ਪਿਆ, ਅੱਠ ਦਿਨ ਬਾਕੀ ਪਿਆ।
ਹਾਂ ਹਾਂ, ਇਹਦਾ ਹਫਤਾ ਬਾਕੀ ਆ ਬਈ।
ਠੀਕ ਹੈ ਠੀਕ ਹੈ। ਲੈ ਇਹ
ਹਾਂ, ਇਹਨੂੰ ਕੋਈ ਚੱਕਰ ਨਹੀਂ ਬਈ, ਇਹ ਤਾਂ ਕੱਟੀ ਬਾਹਲੀ ਸੀਲ ਆ ਬਈ। ਇਹ ਦੰਦਾਂ ਚ ਆ ਬਈ, ਦੋ ਦੰਦ ਆ ਇਹ।
ਹੂੰ ਸਿੰਗਾ ਸੋਹਣੇ ਵੀ ਸ਼ੌਕੀਨ ਦੋ ਦੰਦ ਹਜੇ ਇਹ।
ਹਾਂ ਬਈ, ਮੂੰਹ ਪੱਟ ਲਿਆ ਕੇ ਬਾਈ ਕੋਈ।
ਠੀਕ ਹੈ। ਲੈ ਥਣ ਦਿਖਾ ਦਈਏ ਆਪਾਂ ਲੈ।
ਹਾਂ ਹਾਂ, ਇਹ ਤਾਂ ਪੂਰੀ ਸੀਲ ਕੂਨੀ ਕੱਟੀ ਆ ਬਈ।
ਹੂੰ ਇਹਨੂੰ ਕੋਈ ਪਰਵਾਹ ਨਹੀਂ।
ਜਿਵੇਂ ਮਰਜ਼ੀ ਆ ਇਹ ਵੇਖ ਲੈ ਵੀ, ਜਿਵੇਂ ਮਰਜ਼ੀ ਗਾਈਆਂ ਵਰਗੀ ਆ, ਜਿਵੇਂ ਮਰਜ਼ੀ ਲੇਵੇ ਦੇ ਹੱਥ ਥਲਾਈ ਚੱਲੋ ਵੀ।
ਹੂੰ ਲੈਂਗਾ ਤੋੜ ਕੇ ਦਿਖਾ ਦੇ ਫਿਰ ਕੱਟੀ ਵੀ, ਤੋੜ ਕੇ ਤੁਹਾਨੂੰ ਦਿਖਾ ਦਿੰਦਾ।
ਹਾਂ,
ਇੱਕ ਕੱਟੀ ਕੋਈ ਪਰਵਾਹ ਨਹੀਂ, ਥੋੜਾ ਜਿਹਾ ਜਿਹੜਾ ਬਲੱਡ ਹੁੰਦਾ ਪਸ਼ੂਆਂ ਦਾ, ਪਰ ਹਾਲਾਂਕਿ ਵਜਨ ਵੁਜਨ ਕੱਟੀ ਦਾ ਬੜਾ ਚੰਗਾ ਇਹਦਾ। ਤੇ ਆਹ ਕੱਟੀ ਸੁਣਾ
ਵਜਨ ਵਜਨ ਪੂਰਾ ਹੋਵੇ ਦੋਨਾਂ ਕੱਟੀਆਂ ਦਾ, ਐ ਨਹੀਂ ਵੀ ਆਪਣਾ ਚਾਰ ਚੂਰ ਤੇ ਨਹੀਂ ਪਾਲੀਆਂ, ਮੈਂ ਘਰ ਦੀ ਖੁਰਾਕ ਤੇ ਪਾਲੀਆਂ ਮੈਂ ਹੂੰ।
ਆ, ਤੂੜੀ ਹਰਾ ਹੀ ਹੈ।
ਹਾਂ, ਤੂੜੀ ਹਰਾ ਬਈ, ਸਰੋਂ ਦੀ ਖਲ, ਹਾਂ ਕਣਕ ਦੇ।
ਹੂੰ ਲਾ ਕੱਟੀ ਨੇ ਮਾਰ ਲਓ ਚਮਕਦਾ ਕੱਟੀਆਂ ਦੀ ਪੂਰੀ ਸਾਂਭ ਸੰਭਾਲ ਬਾਈ ਦੀ ਪੂਰੀ ਫੁੱਲ ਓਕੇ ਆ ਗਈ।
ਠੀਕ ਹੈ। ਥਣ ਇਹਦੇ ਵੀ ਚਾਰ ਹੀ ਹੈ,
ਇਹਦੇ ਚਾਰ ਥਣ ਆ ਬਈ, ਮੂੰਹੋਂ ਦੋ ਦੰਦ ਆ ਬਈ ਇਹ।
ਮੂੰਹੋਂ ਦੋ ਆਉਂਦਾ ਨਾ
ਹਾਂ, ਇਹਦੀ ਮਾਂ ਨੇ ਬਈ ਪੰਦਰਾਂ ਲੀਟਰ ਦੁੱਧ ਕੱਢਿਆ ਆਪਣੇ ਕੋਲੇ।
ਇਹਦੀ ਵਾਂ ਵੀ।
ਹਾਂ ਬਈ, ਉਹਦੀ ਮਾਂ ਆਪਣੇ ਕੋਲੇ ਹੈਗੀ, ਹੁਣ ਸਤਾਰਾਂ ਕਿਲੋ ਦੁੱਧ ਤਿਆਰ ਆ ਬਈ।
ਠੀਕ ਹੈ। ਤੇ ਬਾਕੀ ਅਡਰ ਦੀ ਕੁਆਲਿਟੀ ਕਾਫੀ ਚੰਗੀ ਤਿਆਰ ਕਰਦੀ ਹੁੰਦੀ ਹੈ। ਹਾਲਾਂਕਿ ਹਫਤਾ ਬਾਕੀ ਪਿਆ ਗਾ, ਉਦੋਂ ਨੂੰ ਕਰਮ ਵਾਲੀ ਕੋਈ ਭਰਾ ਸਾਂਭ ਸੰਭਾਲ ਕਰੂਗਾ ਨਾ, ਤਿਆਰ ਵਧੀਆ ਹੋ ਜੂਗੀ। ਤੇ ਬਾਕੀ ਫਿਰ ਵੀ ਇੱਕ ਵੀਡੀਓ ਬਣਾਉਣ ਦਾ ਮਕਸਦ ਹੈ ਵੀ ਇਹੋ ਜਿਹਾ ਪਸ਼ੂ।
ਆਹ ਤਾਂ ਜਿਵੇਂ ਮਰਜ਼ੀ ਕੂਨੀ ਕੱਟੀ ਪੂਰੀ ਆ ਬਈ, ਲੈ ਉਹ ਥੋੜੀ ਜਿਹੀ ਆਪਣੀ ਕੱਟੀ ਡਰਦੀ ਆ ਬਈ।
ਹੂੰ ਹਾਂ, ਅੱਡੋ ਅੱਡ ਹੁੰਦਾ ਸਿਸਟਮ।
ਹਾਂ, ਆਹ ਤਾਂ ਵੇਖ ਲੈ ਤੇਰੇ ਸਾਹਮਣੇ ਪੱਠੇ ਖਾਈ ਜਾਂਦੀ ਆ।
ਹਾਂ, ਵੀਡੀਓ ਤੁਹਾਨੂੰ ਦਿਖਾਦਾ ਵੀ ਇਹੋ ਜਿਹੀ ਝੋਟੀ ਆ, ਇੱਥੇ ਖੜੀਆਂ।
ਹਾਂ, ਆਹ ਵੀ ਪੂਰੀ ਰਿੰਗ ਸਿੰਘ ਬਈ, ਲੈ ਵੇਖ ਲੈ।
ਹਾਂ, ਸਿੰਘਾਂ ਤੁਹਾਨੂੰ ਪੂਰਾ ਸ਼ੌਕੀਨ ਆ ਵੀ।
ਇਹ ਵੀ ਦੰਦਾਂ 'ਚ ਹੀ ਆ ਬਈ ਕੱਟੀ।
ਠੀਕ ਹੈ।
ਹਾਂ, ਇਹ ਵੀ ਦੰਦਾਂ 'ਚ ਆ ਬਈ।
ਹੂੰ, ਸੂਆ ਪਹਿਲਾਂ ਆ ਗਿਆ ਨਾ।
ਹਾਂ ਹਾਂ, ਪਲੂਣ ਕੱਟੀਆਂ ਹੀ ਆ ਬਸ
ਤੇ ਬਾਕੀ ਫਿਰ ਵੀ ਜਿਹੜਾ ਭਰਾ ਖੜੇ ਕੋਲੇ ਆ ਕੇ ਤਸੱਲੀ ਕਰ ਲੂ ਥੋੜਾ ਹਨਾ।
ਕੋਲੇ ਆ ਕੇ। ਹਾਂ ਬਈ,
ਮਾੜਾ ਜਿਹਾ ਦੇਖੀਏ ਹੋਈ ਮੂਹਰੇ ਦਿਖਾ ਦਈਏ, ਥਾਂ 'ਚ ਦਿਖਾਈਏ ਤਾਂ ਝੋਟੀ ਦੇ ਮੂਹਰੇ ਹੋ, ਮਾੜਾ ਦਿਖਾ ਦਈਏ ਬੈਕ ਸਾਈਡ ਤੋਂ।
ਆ ਵੇਖ ਬਈ,
ਜਵਾਨ ਰੱਸਾ ਨੇੜੇ ਫੜ ਲੈ ਝੋਟੀ ਦਾ, ਰੱਸਾ ਫੜ ਲੈ ਕਾ ਇੱਥੋਂ।
ਲੈ ਬਈ, ਹੇ
ਖੜ ਜੀ ਖੜ, ਤੇ ਇੱਥੋਂ ਤੁਹਾਨੂੰ ਬੈਕ ਸਾਈਡ ਦਿਖਾ ਦੇਣਾ ਮੈਂ ਐਸਾ ਜ਼ੂਮ ਕਰਕੇ। ਇਹ ਖੜ ਜੀ ਖੜ ਜੀ, ਆਹ ਚੀਜ਼ ਦੇਖੋ ਥੋੜਾ। ਠੀਕ ਹੈ।
ਵੇਖ ਲਾ ਬਈ, ਵੇਖ ਲਾ, ਲੇਵਾ ਦਾ ਪੂਰਾ ਝਾਖਲੀ ਵਾਲਾ ਬਈ, ਆਏ ਨਹੀਂ।
ਹੂੰ, ਨਹੀਂ ਸਹੀ ਹੈ, ਸਹੀ ਲੇਵਾ ਸੋਹਣਾ ਹੈਗਾ, ਬਸ ਥੋੜਾ ਡਰਦੀ ਕਰਕੇ ਉਹ ਪਰਾਈ ਕਰਦੀ ਹੈ ਨਾ।
ਹਾਂ ਹਾਂ ਬਈ,
ਹੂੰ, ਤੇ ਇਹਨੇ ਰੇਟ ਵੀਰੇ ਫਿਰ ਕਿੰਨੇ ਕਰਨੇ ਆਪਾਂ?
ਰੇਟ ਬਈ ਫੋਨ ਤੇ ਕਰ ਲਾਂਗੇ ਆਪਾਂ ਬਈ, ਜਾਇਜ਼ ਜਾਇਜ਼ ਬਈ।
ਜਾਇਜ਼ ਹੀ ਹੋਣਗੇ ਦੋਨਾਂ ਦੇ? ਠੀਕ ਆ,
ਜੇ ਕੋਈ ਦੋਨੇ ਲੈਂਦਾ ਕੱਟੀਆਂ ਇਕੱਠੀਆਂ ਆਪਾਂ ਬਈ ਪੂਰਾ ਮਾਣ ਤਾਨ ਕਰ ਦਿਆਂਗੇ ਆਪਾਂ ਬਈ।
ਫਿਰ ਵੱਧ ਕਰ ਦਾਂਗੇ ਮੰਤਨ।
ਹਾਂ, ਮਾਣ ਤਾਨ ਵੱਧ ਕਰ ਦਿਆਂਗੇ ਬਈ ਆਪਾਂ।
ਠੀਕ ਹੈ ਜੀ।
ਹਾਂ, ਦੋਨੇ ਜੋੜੀ ਇਕੱਠੀਆਂ ਦੀ ਕੱਟੀਆਂ ਹੀ ਲੈਂਦਾ ਕੋਈ।
ਤੇ ਪਿੰਡ ਆ ਗਿਆ ਬਾਈ ਦਾ ਭਗਤਾ ਬਾਈ ਮੇਨ ਆ ਗਿਆ। ਠੀਕ ਆ।
ਹਾਂ, ਮੇਨ ਭਗਤਾ ਭਾਈ ਆ ਬਈ।
ਹਾਂ, ਤੇ ਮੋਬਾਈਲ ਵੀਰੇ ਇੱਕ ਵਾਰੀ ਫਿਰ ਬੋਲ ਦਿਓ।
ਅਠਾਨਵੇਂ ਸੱਤ ਇਕਿਆਸੀ ਬਿਆਸੀ ਪੰਜ ਅਠਾਈ ਬਈ।
ਠੀਕ ਹੈ ਜੀ, ਧੰਨਵਾਦ।
ਹਾਂ ਬਈ।